ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ। ਤੇ ਸ਼ੇਰੂ ਵੇਖ ਇੱਧਰ, ਸ਼ੇਰੂ ਇੱਧਰ ਜਾ ਕੇ ਇੱਧਰ, ਓਏ ਓਏ ਇੱਧਰ ਝਾਕਾ ਦੇ ਵੀਡੀਓ 'ਚ। ਖੜਦਾ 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 ਖੜਦਾ, ਇਹ ਗਿੱਡਲ ਝਾਕਦਾ ਕਿਤੇ, ਇਹ ਗਿੱਡਲ ਝਾਕਦਾ ਹੋ ਵੇਖ ਇੱਧਰ ਵੀਡੀਓ 'ਚ। ਸਤਿ ਸ੍ਰੀ ਅਕਾਲ ਬਾਈ ਜੀ। ਤੇ ਬਾਈ ਅੱਜ ਤੂੜੀ ਦੇ ਨਗ ਆਏ ਆ ਜਿਹੜੇ ਇੱਕ ਦੋ ਤਿੰਨ ਛੇ ਸੱਤ ਨਗ ਆਏ ਬਾਈ ਤੂੜੀ ਦੇ ਅੱਜ, ਤੇ ਦੇਖਦੇ ਆ ਕੀ ਜਾਂਦਾ ਰੇਟ। ਮਿੱਤਰੋ ਧੁੰਦਾਂ ਪੈ ਗਈਆਂ, ਫਿਰ ਦੁਬਾਰੇ ਠੰਡ ਆ ਗਈ ਵਾਪਸ ਨਾ, ਵੇਖੋ ਇੱਧਰ ਧੁੰਦਾਂ ਧੰਦਾ ਫਿਰ ਪੈਣ ਲੱਗ ਗਈਆਂ ਥੋੜੀਆਂ ਥੋੜੀਆਂ, ਇੱਧਰ ਨੂੰ ਝਾਤੀ ਮਾਰ ਗਏ, ਉਹ ਵੇਖੋ ਬਾਈ ਇੱਧਰ। ਤੇ ਸੱਤ ਨਗ ਬਾਈ ਅੱਜ ਜਿਹੜੇ ਟੋਟਲ ਆਏ ਆ ਜੀ, ਤੇ ਰੇਟ ਦੇਖਦੇ ਆ ਬਾਕੀ ਕੀ ਰਹਿੰਦਾ ਜੀ। ਵੇਖੀਏ ਕਿੰਨੇ ਕੁ ਗਾਹਕ ਆਏ ਵੇ ਆ ਮੰਡੀ ਦੇ ਵਿੱਚ, ਤੁਹਾਨੂੰ ਲੱਗ ਜੂਗਾ ਪਤਾ। ਇੱਧਰ ਨੂੰ ਘਵਾਈਏ ਕੈਮਰਾ ਆਪਾਂ ਬੰਦਿਆਂ ਦੀ ਨੂੰ, ਇਹ ਇੰਨੇ ਕੁ ਬੰਦੇ ਖੜੇ ਆ ਬਾਈ, ਦੇਖ ਲਓ। ਹੋਰ ਬਾਈ ਕੀ ਹਾਲ ਚਾਲ ਆ? ਠੀਕ ਆ। ਅੱਜ ਯਾਰ ਰੌਣਕ ਮੇਲਾ ਮੈਨੂੰ ਘੱਟ ਲੱਗਦਾ ਕਿ ਨਹੀਂ, ਪਰਾਂ ਖੜੇ ਬੰਦੇ। ਹਾਂ, ਗਾਹਕ ਨਿਕਲਦਾ ਨਹੀਂ ਘਰੋਂ ਹਨਾ। ਤੂੜੀ ਦਾ ਰੇਟ ਬਾਈ ਫਿਲਹਾਲ ਮੰਦਾ ਹੀ ਚੱਲੀ ਜਾਂਦਾ ਯਾਰ, ਗਾਹਕ ਘੱਟ ਆ ਮੰਡੀ 'ਚ। ਤੇ ਨਗ ਜਿਹੜੇ ਆ ਬਾਈ ਅੱਜ ਘੱਟੋ ਘੱਟ ਵੀ ਗਿਣੇ ਆ ਜਿਹੜੇ ਸੱਤ ਅੱਠ ਨਗ ਹੋਣਗੇ, ਹੋ ਸਕਦਾ ਇੱਕ ਅੱਧਾ ਨਗ ਹੋਰ ਆ ਜੇ। ਤੇ ਇੱਧਰ ਗੋਹਾ ਗਪੜਾ ਹੀ ਬਹੁਤ, ਉਹ ਤੁਹਾਡਾ ਭਲਾ ਹੋ ਜੇ। ਇਹਨਾਂ ਦਾ ਮੈਚ ਨਾ ਪਵਾ ਦਈਏ ਆਪਾਂ ਯਾਰ, ਸ਼ੇਰ ਨੂੰ ਖੋਲ ਨਾ ਦੇਗੇ। ਮਨਜੀਤ ਸਿੰਘ ਗਿੱਲ ਬਾਈ ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ ਜੀਰੇ ਤੋਂ ਬਾਈ। ਜੀਰੇ ਤੋਂ ਜੀਰੇ ਤੋਂ ਯਾਦ ਆਇਆ ਬਾਈ, ਕੱਲ ਪਰਸੋਂ ਦੀ ਗੱਲ ਆ, ਮੈਂ ਕਰੀ ਜਾਵਾਂ ਬਾਈ ਆ ਜੀਰੇ ਦੀਆਂ ਗਾਜਰਾਂ, ਜੀਰੇ ਦੀਆਂ ਗਾਜਰਾਂ ਕਰੀ ਜਾਵਾਂ, ਜੀਰਾ ਤਾਂ ਬਾਈ ਇਹਦੇ 'ਚ ਹੈ ਨਹੀਂ ਗਾਜਰਾਂ 'ਚ ਕੋਲ ਖੜਾ। ਭਰਾ ਬਹੁਤ ਕਮੇਡੀ ਕਰਦੇ ਲੋਕ ਬਈ। ਗੁਰਪ੍ਰੀਤ ਸਿੰਘ ਬਾਈ ਕੀ ਹਾਲ ਚਾਲ ਹੈ? ਸਤਨਾਮ ਸਿੰਘ ਲੰਮੇ ਜੱਟਪੁਰੇ ਤੋਂ, ਧਾਲੀਵਾਲ ਗੋਭੀ ਪ੍ਰਾਈਸ ਕੀ ਹਾਲ ਚਾਲ ਆ ਬਾਈ? ਦਲਜੀਤ ਸਿੰਘ ਸੰਧੂ ਸਿਰਸਾ ਹਰਿਆਣਾ, ਬੂਟਾ ਸਿੰਘ ਕਲਾਣਾ ਗਰਲਾਵ ਦਿਓਲ ਧਾਲੀਵਾਲ ਮੱਲ ਕੇ, ਗੁਰਮੀਤ ਖਾਨ ਬਾਈ ਕੀ ਹਾਲ ਚਾਲ ਆ? ਹੋਰ ਭਰਾ ਠੀਕ ਠਾਕ ਆ? ਉਹ ਬਸ ਇਹ ਤਾਂ ਖਹਿੜਾ ਹੀ ਪੈ ਗਿਆ ਪਤੰਦਰ। ਲੈ ਬਾਈ ਆ ਜਾਓ, ਬੋਲੀ ਸਟਾਰਟ ਕਰਦੇ ਆ, ਵੇਖੀਏ ਕਿੰਨਾ ਜਾਂਦਾ ਰੇਟ ਜੀ ਤੇ ਕੀ ਹਿਸਾਬ ਕਿਤਾਬ ਚੱਲੀ ਜਾਂਦਾ ਬਾਈ। ਆਹ ਠੰਡ ਵੱਧਦੀ ਜਾਂਦੀ ਹੈ ਮੈਨੂੰ ਲੱਗਦਾ। ਹੋਰ ਬਾਈ ਕੀ ਹਾਲ ਚਾਲ ਆ ਭਰਾ? ਠੀਕ ਆ, ਵਧੀਆ, ਕਾਇਮ ਆ ਸਿਹਤ?
ਹਾਂਜੀ, ਹੁਣ ਕੁੱਤਾ ਲਿਆਉਣ ਲੱਗਾ ਨਾਲ।
ਔਰ ਯਾਰ ਨਾਲ ਗੇੜਾ ਲਵਾ ਦਈਦਾ ਇਹਦਾ ਵੀ ਹਨਾ, ਇਹਦਾ ਵੀ ਜੀ ਕਰਦਾ। ਕੋਈ ਚੱਕਰ ਨਹੀਂ ਭਰਾ। ਕਿਵੇਂ ਕੇਵਲ? ਠੀਕ ਆ ਠੀਕ ਆ, ਜੇ ਇੱਧਰ ਜੇ ਖੜ ਕੇ ਵਿਚਾਲੇ ਜੇ। ਠੀਕ ਆ। ਹੂੰ
ਬੈਚ ਪੇਸ਼ ਹੋਇਆ ਫਿਰਦਾ, ਮੈਂ ਕਿਹਾ ਲੈ ਉਹਦਾ ਮਗਰ ਹੋਇਆ ਫਿਰਦਾ।
ਹਾਂ ਨਹੀਂ ਨਹੀਂ ਲੈ ਵਾਲਾ ਨਹੀਂ ਬਈ ਮਗਰ ਹੁੰਦਾ, ਮੈਨੂੰ ਆਏ ਉੱਥੋਂ ਹੀ ਕਰਨਗੇ ਸ਼ੁਰੂ।
ਕਿਵੇਂ ਆ? ਠੀਕ ਹੈ ਬਾਈ, ਠੀਕ ਆ।
ਤੇ ਆਪਣਾ ਸੀਰੀ ਕਿੱਥੇ ਆ?
ਕਿਹੜਾ?
ਸੀਰੀ ਗੋਪੀ ਉਹ ਬੈਠਾ। ਮਾਲਕ ਤਾਂ ਤੂੰ ਆ।
ਹੋਰ
ਹਾਂ,
ਗਾਹਕਾਂ ਨੂੰ ਅਪੀਲ ਕਰ ਹੈਂ
ਪੈਸੇ ਧਾਰ ਕਰਨੇ ਆ ਟਰਾਲੀ ਦੇ?
ਨਹੀਂ ਨਹੀਂ, ਧਾਰ ਨਹੀਂ ਕਰਨੇ ਆ।
ਨਹੀਂ ਧਾਰ ਕਰਨੇ ਬਾਈ, ਨਗਦ ਵਾਲਾ ਹੈ ਨਹੀਂ ਇੱਥੇ ਕੋਈ ਅੱਜ।
ਇੱਥੇ ਰੱਖ।
ਗਾਹ ਗੂ ਕੇ ਨਿਕਲਿਆ ਕਰੋ ਯਾਰ ਬਾਹਰ ਬਾਈ, ਕਿ ਨਹੀਂ? ਕੇਵਲ ਅਪੀਲ ਕਰ ਦਈਏ ਚੈਨਲ ਤੇ ਯਾਰ,
ਆ ਜਾ ਆ ਜਾ ਬਾਕੀ
ਐਸੇ ਨੇ ਲਿਆਣੀਆਂ ਸਾਰੀਆਂ। ਲੈ ਵੀ ਮਿੱਤਰੋ, ਵਪਾਰੀ ਦੀ ਐਂਟਰੀ ਹੋ ਰਹੀ ਹੈ ਮੰਡੀ ਦੇ ਵਿੱਚ, ਜਿਹਨੇ ਸਾਰੀਆਂ ਤੂੜੀਆਂ ਲੈ ਕੇ ਜਾਣੀਆਂ, ਸਾਰੀਆਂ ਤੂੜੀ ਦੀਆਂ ਟਰੱਕੀ ਵਾਲਾ ਬਾਈ। ਹੋਰ ਬੂਟਾ ਸਿੰਘ ਕੋਟਕਪੂਰਾ, ਕੀ ਹਾਲ ਚਾਲ?
ਕਿਹਦੀ ਗੱਲ ਬਾਈ? ਆਇਆ ਤੂੜੀ
ਲਾ ਦਿਓ ਸਿੰਪਲ ਆ, ਤੂੜੀ ਤਾਂ ਵਧੀਆ ਖੈਰ, ਕਿ ਨਹੀਂ ਬਾਈ? ਹੋਰ ਭਰਾ ਠੀਕ ਆ?
ਹਾਂ ਠੀਕ ਹੈ ਜੀ।
ਵਧੀਆ।
ਇਹੋ ਜਿਹੀ ਕੋਈ ਮਿਲੂਗੀ ਤੈਨੂੰ। ਇਧਰੋਂ ਹੀ ਲਾ ਦੇ ਮਗਰੋਂ ਚੜ ਕੇ।
ਹਾਂ,
ਖੜ ਜਾ ਯਾਰ।
ਉਲਝ ਗਿਆ ਬੰਦਾ ਹਨਾ, ਘਬਰਾ ਗਿਆ, ਘਬਰਾਇਆ ਬਣਨਾ ਹੀ ਕੋਈ ਨਹੀਂ।
ਜਾਂ ਅੱਜ ਕੱਲ ਵੀ ਕਹਿ ਕੇ ਆਇਆ ਸੀ, ਮੈਂ ਕਿਹਾ ਵੀਰੇ ਸਾਢੇ ਸੱਤ ਵਜੇ ਨੂੰ ਬੰਦ ਕਰ ਲੈ ਕਰ।
ਲੈ ਕੇਵਲ ਕਰ ਚੈੱਕ ਮੜੀ ਜੀ, ਲਾ ਮੀਟਰ।
ਅੰਦਰ ਦੀ ਤੂੜੀ ਬੋਲੋ ਜੀ। ਕਿਆ ਰੂਪ ਹੈ? ਬੋਲੋ ਬੋਲੋ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ। ਅਰੇ ਆਪਣਾ ਜਾਣੀ ਕਿ ਸਰਾਮੀ ਸਰਾਮੀ ਜਾਏਗਾ ਬਾਈ? ਸਰਾਮੀ ਦੋ ਸੌ ਰੁਪਿਆ ਕਿਰਾਇਆ ਤੇ ਬੋਲੀ ਦੇਊਗਾ ਫੇਰ।
ਕੀ ਰੇਟ? ਕਿਰਾਇਆ ਥੋੜਾ ਜਿਹਾ ਕਰ ਲਾ ਯਾਰ। ਲਾ ਕਰਾਵੇਂ ਆ ਕੋਠਿਆਂ ਦੇ।
ਆਹ ਢਲਮਾ ਟੱਪ ਗਈ ਯਾਰ, ਢਲਮਾ ਤੱਕ ਕਿਰਾਇਆ ਨਹੀਂ, ਗਾਂਹ ਕਿਰਾਇਆ ਹੈਗਾ।
ਹਾਂ,
ਸਿੱਧੀ ਗੱਲ ਦੋ ਸੌ ਦੇ ਦੂਗਾ।
ਦੋ ਸੌ ਦਾ ਯਾਰ ਤੇਲ ਵੀ ਹੁੰਦਾ।
ਉਹ ਤੂੰ ਦੱਸ ਦੇ।
ਇਹ ਤੂੰ ਦੱਸ।
ਦੋ ਸੌ ਸੱਠ ਰੁਪਏ ਯਾਰ, ਸੱਠ ਰੁਪਏ, ਦੋ ਸੌ ਸੱਠ ਰੁਪਏ ਪ੍ਰਧਾਨ ਜੀ। ਹਾਂਜੀ, ਕਾਰਡ ਨਹੀਂ ਹੋਣੇ, ਪੈਂਹਠ ਹੋਣਗੇ। ਪੈਂਹਠ,
ਹਾਂ,
ਦੋ ਸੌ ਪੈਂਹਠ, ਸੱਤਰ ਰੁਪਏ, ਸੱਤਰ ਰੁਪਏ, ਦੋ ਸੌ ਸੱਤਰ ਰੁਪਏ। ਬੋਲਣਾ ਪੈ ਕਿ ਨਾ? ਦੋ ਸੌ ਸੱਤਰ ਰੁਪਏ ਬਾਈ ਜੀ।
ਦੋ ਸੌ ਤੇ ਸੱਤਰ ਰੁਪਈਏ ਬਾਈ ਜਿਹੜਾ ਰੇਟ। ਹਾਂ, ਇਹ ਕੀ ਹੋ ਗਿਆ?
ਹਾਂ ਬਾਈ,
ਅੱਛਾ, ਹੋ ਗਿਆ ਬਾਈ ਦੋ ਸੌ ਸੱਤਰ ਜੀ ਹੋ ਗਿਆ। ਮੈਂ ਕਿਹਾ ਇਹਦੇ ਬਾਅਦ ਚ ਬੋਲ ਪਿਆ, ਬੋਲੀ ਤਾਂ ਟੁੱਟ ਗਈ ਸੀ ਬਈ ਉਦੋਂ। ਦੋ ਸੌ ਤੇ ਸੱਤਰ ਰੁਪਈਏ ਜਿਹੜਾ ਮਿੱਤਰੋ ਰੇਟ ਹੋ ਗਿਆ ਜੀ। ਇੱਕ ਦੋ ਅੱਜ ਯਾਰ ਪਹਿਲੀ ਟਰਾਲੀ ਤੇ ਹੀ ਕੰਮ ਜਿਹਾ ਡਿੱਗੂ ਢਾਊ ਜਿਹਾ ਕਰੀ ਜਾਂਦਾ, ਤੇ ਕੀ ਚੱਕਰ ਆ ਮਿੱਤਰੋ? ਨਗ ਵਾਲੇ ਖੜੇ ਆ ਤਿੰਨ ਤੇ ਦੋ ਪੰਜ, ਪੰਜ ਨਗ ਵਾਲੇ ਖੜੇ ਆ, ਇੱਕ ਨਗ ਨਿਕਲ ਗਿਆ ਬਾਈ, ਉਹ ਉੱਥੇ ਖੜਾ ਸੀ ਨਾ, ਆਪਾਂ ਟੋਟਲ ਛੇ ਨਗ ਗਿਣੇ ਸੀ, ਉਹ ਡਾਇਰੈਕਟ ਹੀ ਸੌਦਾ ਹੋ ਗਿਆ ਨਾਲ ਦੀ ਨਾਲ ਹੀ। ਉਹ ਬਾਈ ਆਂਦਾ ਯਾਰ ਮੈਨੂੰ ਦੇ ਦੇ, ਕੇਵਲ ਨੇ ਕਰਾਤਾ ਸੌਦਾ ਫਿਰ, ਹੋਰ ਕੀ ਆ।
ਟਰਾਲੀ ਵਾਲਾ ਕਿਹੜਾ? ਆ ਜਾ ਫਿਰ।
ਆ ਗਿਆ ਆ ਗਿਆ
ਅੰਦਰ ਦੀ ਆ ਬਾਈ।
ਤੂੜੀ ਬਾਹਰ ਦੀ ਹੈ, ਤੂੜੀ ਵਧੀਆ, ਤੂੜੀ ਬਾਹਰ ਦੀ ਤੂੜੀ ਹੈ ਜੀ ਨਿਕਲੂਗੀ।
ਹੈਂ?
ਖੜ ਜਾ ਨਾ, ਚੱਲਦੇ ਆ।
ਬੋਲੋ ਜੀ ਬੋਲੋ।
ਇਹ ਤੇ ਕਿਰਾਇਆ ਪਾ ਕੇ ਲਾਉਣ ਵਾਲਾ ਕਿੱਦਣ ਹਨਾ।
ਮੈਂ ਬੁਲਾਉਣਾ, ਅਗਲੇ ਕਹਿੰਦੇ ਜੀ ਆਪ ਬੋਲੀ ਦਾ ਹੱਕਦਾ। ਕਿਉਂ ਪ੍ਰਧਾਨ ਜੀ?
ਹਾਂ
ਫਿਰ ਰੱਖਣੀ ਪੈਂਦੀ ਆ। ਹਾਂ ਬਾਈ, ਬੋਲਦਾ ਕੋਈ ਇੱਥੇ?
ਇਹ ਪਹਿਲਾਂ ਪੁੱਛ ਵੀ ਜਾਊਗਾ ਤਾਂ ਤਾਂ ਬੋਲਾਂਗੇ ਹੈਂ।
ਜਾਵੜੂਗਾ ਜਾਵੜੂਗਾ। ਆ ਢਲਮਾ ਦੇ ਨਾਲ ਸਰਾਮੀ
ਰਾਮੀ ਕਿਰਾਇਆ ਥੋੜਾ
ਦੋ ਸੌ ਰੁਪਈਆ। ਉਹ ਢਲਮਾ ਤੋਂ ਗਾਂ ਢਲਮਾ ਤੇ ਕਿਰਾਇਆ ਹੈ ਨਹੀਂ, ਅਗਲੇ ਪਾਸੇ ਹੈਗਾ।
ਮੈਂ ਲਾ ਕੇ ਆਇਆ ਸਰਾਮੀ, ਲਾ ਕੇ ਆਇਆ ਮੈਂ ਸਰਾਮੀ, ਲਾ ਕੇ ਆਇਆ ਮੈਂ।
ਹਾਂ ਹੈ ਹੋਰ ਸੌ ਕਰਤੀ ਕੀ ਹੋ ਜਾਊਗਾ?
ਲਾ ਕੇ ਆਇਆ ਮੈਂ। ਰੁਪਈਆ ਕਿਰਾਇਆ ਕਰਦੀ
ਉਹ ਕੋਨੇ ਖਾਂ ਪੰਡਾਂ ਨੂੰ ਦੇਖਣੇ ਫਿਰ ਕੌਣ ਹੈ ਪੰਡਾਂ ਨੂੰ।
ਪੰਡਾਂ ਵਾਲੀ ਤੇ ਲਾ ਲਈ। ਢਾਈ ਸੌ ਰੁਪਈਆ, ਢਾਈ ਸੌ ਰੁਪਈਆ, ਢਾਈ ਸੌ ਰੁਪਈਆ। ਹਾਂ ਰੂਪ, ਬੋਲਣਾ ਬਾਈ ਕਿਨੇ?
ਬੋਲਾ ਰੂਪ ਯਾਰ ਭੁੱਲਿਆ ਨਾ।
ਪਚਵੰਜਾ ਲਾ ਲਾ, ਚੱਲ ਸੌ ਕਰ ਲਾਂਗੇ।
ਪਚਵੰਜਾ, ਸੱਠ, ਸੱਠ, ਪੈਂਹਠ ਰੁਪਈਏ, ਦੋ ਸੌ ਪੈਂਹਠ ਰੁਪਈਏ।
ਪੈਂਹਠ।
ਬੋਲਣਾ ਬਾਈ ਕਿਨੇ? ਦੋ ਸੌ ਪੈਂਹਠ ਰੁਪਈਏ ਬਾਈ ਜੀ ਨਹੀਂ ਵੇਚਣੀ।
ਲੈ ਬਈ ਦੋ ਸੌ ਪੈਂਹਠ ਰੁਪਏ ਲੱਗੀ ਸੀ ਪਰ ਨਹੀਂ ਵੇਚੀ ਬਾਈ ਨੇ, ਤੂੜੀ ਬਾਹਰ ਦੀ ਸੀ ਇਹ। ਤੇ ਰੇਟ ਮਿੱਤਰੋ ਡਾਊਨ ਜਮਾਂ ਹੀ ਤੂੜੀ ਯਾਰ, ਜਮਾਂ ਹੀ ਨਹੀਂ ਕੋਈ ਪੁੱਛਦਾ ਯਾਰ ਤੂੜੀ ਨੂੰ, ਗਾਹਕ ਗੂਕ ਹੀ ਨਹੀਂ ਕੋਈ ਤੂੜੀ ਦਾ ਹੈ ਕੋਈ ਕੀ ਸਿਸਟਮ ਹੋਇਆ ਪਿਆ ਇਹ। ਆਜੋ ਕਰਾਂ ਦੀ ਅਗਲੀ ਟਰਾਲੀ। ਢਾਈ ਸੌ ਤੋਂ ਬੋਲੀ ਸ਼ੁਰੂ।
ਜਾਏਗਾ ਕਿੰਨਾ ਰੁਪਈਏ?
ਕੌਣ ਬਈ? ਸਰਾਮੀ।
ਰਾਮੀ ਤਿੰਨ ਸੌ ਰੁਪਇਆ ਕਿਰਾਇਆ ਮਿਲੂਗਾ ਉਸ ਮਾਲਕ ਨੂੰ।
ਪੁੱਛ ਲੈ ਪੁੱਛ ਲੈ ਫੇਰ ਬੋਲੀ ਕਰੇ ਵਿਚਾਰੇ ਐਵੇਂ ਖਾ ਲਓ। ਹੈਂ ਆ ਖੜਾ ਬਾ ਠੀਕ ਹੈ ਜਾਊਗਾ, ਬਾ ਠੀਕ ਹੈ ਠੀਕ ਹੈ ਜਾਊਗਾ।
ਜਾਊਗਾ ਵੇ ਖੜਾ ਆ, ਇਧਰ ਆ ਬੋਲ। ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ। ਬੋਲਾਂ ਕਿਨੇ?
ਲਓ ਬਾਈ ਇਹ ਬਾਈ ਹੋ ਗਈ ਦੋ ਸੌ ਤੇ ਨੱਬੇ ਰੁਪਈਏ, ਸਿਰਾ ਰੇਟ ਨਿਕਲਿਆ ਜੀ ਦੋ ਸੌ ਨੱਬੇ।
ਦੋ ਸੌ ਨੱਬੇ ਰੁਪਏ ਵੀਰ ਜੀ।
ਹੋਰ ਠੀਕ ਹੈ, ਸਹੀ ਚਾਹੀਦਾ। ਲੈ ਬਾਈ ਦੋ ਸੌ ਨੱਬੇ ਹੁਣ ਤੱਕ ਦਾ ਸਿਰਾ ਰੇਟ ਆ ਜੀ, ਜਿੰਨੀ ਬੋਲੀ ਲੱਗੀ ਆ। ਮੈਨੂੰ ਐਸ ਕੋਈ ਹੋਰ ਵੱਧ ਜੇ ਤਿੰਨ ਸੌ ਲਿਖ ਦਈਏ, ਪਰ ਦੇਖੋ ਬਾਕੀ ਯਾਰ ਤੂੜੀ ਆਈ ਵਧੀਆ ਬਾਈ। ਤੂੜੀ ਦਾ ਮਸਲਾ ਨਹੀਂ ਰਹਿ ਗਿਆ ਯਾਰ ਨਾ ਹੁਣ, ਤੂੜੀ ਦਾ ਰੌਲਾ ਨਹੀਂ ਰਹਿ ਗਿਆ ਹੈਗਾ ਵੀ ਤੂੜੀ ਚੰਗੀ ਮਾੜੀ ਦਾ ਚਲੋ ਹਲੇ ਬਾਅਦ ਦੀ ਗੱਲ ਆ, ਪਹਿਲਾਂ ਗਾਹਕ ਤੇ ਮੇਨ ਡਿਪੈਂਡ ਆ ਵੀ ਗਾਹਕ ਤਾਂ ਆਵੇ ਪਹਿਲਾਂ ਮੰਡੀ ਦੇ ਵਿੱਚ ਪੂਰਾ, ਫੇਰ ਗਾਂਹ ਤੂੜੀ ਚੰਗੀ ਮਾੜੀ ਦਾ ਰੇਟ ਨਿਕਲਦਾ ਹੁੰਦਾ। ਹੁਣ ਤਾਂ ਚੰਗੀ ਤੂੜੀ ਦਾ ਰੇਟ ਵੀ ਦੂਜਾ ਹੀ ਚੱਲੀ ਜਾਂਦਾ ਬਾਈ, ਤੈਨੂੰ ਸਹੀ ਦੱਸ ਦਈਏ ਯਾਰ।
ਭੇਜਿਆ ਗੋਪੀ ਬੋਲਦਾ। ਹਾਂ ਲਾਲੂ ਫਾਰਮ ਨੇੜੇ ਆ ਥਾਣਾ ਖੜਾ ਥਾਣਾ।
ਕੇਵਲ ਨੂੰ ਫੋਨ ਆ ਗਿਆ ਯਾਰ, ਤਾਂ ਕਰਕੇ ਬੋਲੀ ਰੁਕ ਗਈ। ਤੇ ਕਈ ਵਾਰੀ ਸੌ ਪਰਸਨਲ ਗੱਲ ਅਗਲੇ ਨੇ ਫੋਨ ਤੇ ਕਰਨੀ ਹੁੰਦੀ ਹੈ, ਵਿੱਚ ਆਵਾਜ਼ ਆ ਜਾਂਦੀ ਆ, ਤਾਂ ਇੱਥੇ ਖੜ ਜਾਈਦਾ ਬਾਈ।
ਜਸਵੰਤ ਕਹਿੰਦੇ ਬਈ ਰੇਟ ਬਹੁਤ ਘੱਟ ਆ। ਨਿੰਦਰ ਮਾਨਕ ਟਰੱਕ ਬਾਈ ਕੀ ਹਾਲ ਚਾਲ ਆ? ਜੋਰਾ ਸਿੰਘ ਕੀ ਹਾਲ ਚਾਲ ਆ ਵੀ? ਰਾਜ ਸਿੰਘ ਬੁੱਟਰ ਸਨੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਬਾਈ? ਤੇ ਅਰਮਾਨਦੀਪ ਕਹਿੰਦੇ ਮਾਘੀ ਮੇਲੇ 'ਚ ਨਹੀਂ ਆਉਂਦਾ। ਮਾਘੀ ਮੇਲੇ 'ਚ ਆ ਜਾਂਗੇ ਬਾਈ, ਮਾਰਾਂਗੇ ਯਾਰ ਗੇੜਾ ਯਾਰ, ਕਰੀ ਤਾਂ ਮਾਰਾਂਗੇ ਗੇੜਾ। ਕੱਲ ਤਾਂ ਥੋੜਾ ਜਿਹਾ ਬਸ ਆਪਣੇ ਪਿੰਡ ਸੀਗੇ ਬਾਈ ਹਨਾ, ਤੇ ਆਪਣੇ ਪਿੰਡ ਵੀ ਤੁਹਾਨੂੰ ਪਤਾ ਢਿੱਲ ਨਹੀਂ ਲੱਗਦਾ ਮੇਲਾ। ਗੁਰਮੀਤ ਸਿੰਘ ਸਿੱਧੂ, ਲਖਵਿੰਦਰ ਸਿੰਘ ਡੇਰਾ ਬਾਬਾ ਨਾਨਕ ਬਾਈ ਕੀ ਹਾਲ ਚਾਲ ਆ? ਜਾਓ ਬਾਈ, ਆ ਗਿਆ ਕੇਵਲ।
ਕੀਤਾ ਨਾ ਹੱਲ ਨਾ ਕੀਤਾ।
ਠੀਕ ਆ ਜੀ।
ਫੇਰ ਆ ਗਿਆ ਫੋਨ ਕੇਵਲ ਨੂੰ।
ਕਿੰਨੇ ਦੇ ਬਾਈ?
ਸਤਨਾਮ ਸਿੰਘ ਕਹਿੰਦੇ ਬਾਈ ਇਹ ਰੇਟ ਤੇ ਕੋਈ ਫਾਇਦਾ ਨਹੀਂ ਸਾਨੂੰ ਤੂੜੀ ਵੇਚਣ ਦਾ। ਬਲਵਿੰਦਰ ਸਿੰਘ ਕੀ ਹਾਲ ਚਾਲ ਆ ਬਾਈ?
ਇਹ ਹੁਣ ਸਾਰਿਆਂ ਕੱਲਿਆ ਤਾਂ ਤੂੜੀ ਮੇਰੇ ਕੋਲ ਵੀਹ ਪਾਰਟੀਆਂ, ਹੁਣ ਇਹ ਕੀ ਕਹਿ ਸਕਦੇ ਹੋ?
ਹਲੋ,
ਪਰਚੀ ਤੁਸੀਂ ਲਈ ਆ, ਤੂੜੀ ਲਈ ਆ, ਤੁਸੀਂ ਉਹਦੀ ਕੱਟ ਕਰੋ ਨਾ।
ਗੋਗੀ ਬੋਲਦਾ ਤੇ ਬੰਦਾ ਕਿਹੜਾ ਭੇਜਾਂ?
ਆ ਬੰਦੇ ਵੇਖ ਲਓ ਬਾਈ, ਥੋੜੇ ਜਿਹਾ ਨਾ ਦੂਰੋਂ ਕਿੰਨੇ ਕ ਬੰਦੇ ਲੱਗਦੇ ਆ ਮੰਡੀ 'ਚ? ਲੈ ਆ ਬੰਦੇ ਇੰਨਾ ਕੁ ਇਕੱਠ ਆ ਮੰਡੀ। ਜੇ ਕੋਈ ਬੰਦੇ ਆਉਣ, ਤੂੜੀ ਵਾਲੇ ਆਉਣ, ਗਾਹਕ ਆਉਣ ਤੇ ਫੇਰ ਇੱਥੇ ਮਾੜਾ ਰੌਣਕ ਮੇਲਾ ਲੱਗਣ ਲੱਗੇ ਯਾਰ। ਤੇ ਗਿਣਤੀ ਦੇ ਮਤਲਬ ਦਸ ਬੰਦੇ ਹੋਣਗੇ, ਚਾਰ ਤੇ ਚਾਰ ਅੱਠ, ਨੌ, ਦਸ, ਦਸ ਬੰਦੇ ਹੀ ਆ ਬਾਈ ਗਿਣਤੀ ਦੇ।
ਬੋਲੋ ਬੋਲੋ।
ਹੁਣ ਜਾਏਗਾ ਸਰਾਮੀ ਕੇ
ਜਾਊਗਾ। ਹਾਂਜੀ, ਢਿੱਲਮਾ ਤੋਂ ਅੱਗੇ ਆ, ਤਿੰਨ ਸੌ ਰੁਪਇਆ ਕਿਰਾਇਆ ਹੋਵੇ ਨਾਲ ਚੱਲੀ ਆ। ਬੋਲੋ ਬੋਲੋ। ਜਾਊਗਾ ਜੀ। ਬੋਲੋ। ਦੋ ਸੌ ਸੱਤਰ ਰੁਪਏ, ਅੱਸੀ, ਨੱਬੇ,
ਪਚਾਨਵੇਂ
ਪਚਾਨਵੇਂ, ਦੋ ਸੌ ਪਚਾਨਵੇਂ। ਬੋਲਣਾ ਕਿ ਨਹੀਂ? ਦੋ ਸੌ ਪਚਾਨਵੇਂ।
ਲੈ ਬਈ ਇਹ ਹੋ ਗਈ ਦੋ ਸੌ ਤੇ ਪਚਾਨਵੇਂ ਰੁਪਏ ਵਾਲਾ ਬਾਈ, ਠੀਕ ਆ, ਦੋ ਸੌ ਤੇ ਦੋ ਸੌ ਤੇ ਪਚਾਨਵੇਂ ਰੁਪਈਆ ਬਾਈ ਜਿਹੜਾ ਸਿਰਾ ਰੇਟ ਅੱਜ ਦਾ ਨਿਕਲਿਆ ਜੀ। ਕੱਲ ਸੀਗਾ ਸਿਰਾ ਰੇਟ ਤਿੰਨ ਸੌ ਤੇ ਪੰਜ ਰੁਪਈਏ ਬਾਈ, ਯਾਨੀ ਕੱਲ ਨਾਲੋਂ ਵੀ ਰੇਟ ਡਾਊਨ ਆ ਗਿਆ ਬਾਈ।
ਤੂੜੀ ਰੋਜ਼ ਜਾ ਵੀ ਟਾਈਮ ਤੇ ਉਹ ਲਾਵਾਂ ਜਿਹੜੀ ਗੱਲ ਹੈ, ਇਹ ਅਗਲਾ ਕਹਿੰਦਾ ਤੂੰ ਮੇਰੀ ਪਹਿਲਾਂ ਖਾਲੀ ਕਰ, ਇਹ ਕਰਕੇ ਇੰਨੀ ਕੁ ਪ੍ਰੋਬਲਮ ਆ ਗਈ। ਹੋਰ
ਨਹੀਂ ਨਹੀਂ, ਕੋਈ ਡਰ ਨਹੀਂ, ਲੈ ਜਾਓ ਲੈ ਜਾਓ।
ਅੱਜ ਦੇ ਟਾਈਮ 'ਚ ਤਾਂ ਚੰਗੀ ਤੂੜੀ ਮਾੜੀ ਦਾ ਮਸਲਾ ਹੀ ਨਹੀਂ ਰਹਿ ਗਿਆ। ਅੱਜ ਦੇ ਟਾਈਮ 'ਚ ਤਾਂ ਗਾਹਕ ਦਾ ਮਸਲਾ ਕਿ ਨਹੀਂ? ਡਬੜੂ ਭੁਸੜੂ ਇੱਕ ਹੀ ਹੋਇਆ ਪਿਆ ਕਿ ਨਹੀਂ ਭਰਾ?
ਕੋਈ ਜ਼ਿੰਮੇਵਾਰੀ ਨਹੀਂ।
ਨਾ ਲਾ ਬਈ।
ਹਾਂ ਬਈ,
ਪੰਜ ਗਰੇ ਜਾਊਗਾ।
ਜਾਊਗਾ। ਪੰਜ ਕਰੀ ਜਾੜਾ ਪੁੱਛ ਲਾ ਨੂੰ, ਉਹਦਾ ਰੇਟ ਵੱਧ ਜੂਗਾ। ਹਾਂ ਬਿੰਦੇ।
ਇਹ ਦੋ ਸੌ ਪਚਾਨਵੇਂ।
ਦੋ ਸੌ ਪਚਾਨਵੇਂ ਜੀ। ਬੋਲੋ ਜੀ ਬੋਲੋ।
ਢਾਈ ਸੌ ਰੱਖ।
ਹਾਂਜੀ, ਦੋ ਸੌ ਸੱਤਰ ਰੁਪਏ, ਅੱਸੀ, ਨੱਬੇ,
ਪਚਾਨਵੇਂ ਦਾ।
ਪਚਾਨਵੇਂ, ਦੋ ਸੌ ਪਚਾਨਵੇਂ। ਬੋਲਾ ਬਾਈ ਕਿਨੇ?
ਲੈ ਬਈ ਤੂੜੀ ਵਧੀਆ ਸੀਗੀ ਤੇ ਦੋ ਸੌ ਤੇ ਪਚਾਨਵੇਂ ਰੁਪਈਏ ਨੂੰ ਜਿਹੜੀ ਮਿੱਤਰੋ ਤੂੜੀ ਇੱਥੇ ਵਿਕ ਰਹੀ ਹੈ ਜੀ ਕੋਟਕਪੂਰਾ ਮੰਡੀ ਦੇ ਵਿੱਚ। ਕਈ ਵੀਰ ਭਰਾ ਦੂਰ ਦੇ ਵੀ ਵੀਡੀਓ ਵੇਖਦੇ ਹੁੰਦੇ ਆ, ਵਪਾਰੀ ਵੀ ਵੇਖਦੇ ਹੁੰਦੇ ਆ। ਵਪਾਰੀ ਵੇਖ ਲਓ ਕਰੋ ਬਾਈ, ਵਪਾਰੀ ਸਾਹਿਬ ਜੀ ਵੀ ਇੱਥੋਂ ਜੇ ਤੁਹਾਨੂੰ ਫਾਇਦਾ ਲੱਗਦਾ ਨਾ ਵੀ ਤੁਸੀਂ ਤੂੜੀ ਗਾਂਹ ਆਪਦੀ ਵਧੀਆ ਸੇਲ ਕਰ ਸਕਦੇ, ਇੱਥੋਂ ਤੂੜੀ ਮਿੱਤਰੋ ਲੈ ਜਾ ਕਰੋ ਕੋਟਕਪੂਰਾ ਮੰਡੀ ਦੇ ਵਿੱਚੋਂ, ਹਨਾ। ਜਿਹੜਾ ਰੇਟ ਇੱਥੇ ਡਾਊਨ ਹੀ ਚੱਲ ਰਿਹਾ, ਤਿੰਨ ਸੌ ਦੇ ਆਸ-ਪਾਸ ਜਿਹੜਾ ਕੋਟਕਪੂਰਾ ਮੰਡੀ ਦਾ ਰੇਟ ਰਹਿ ਗਿਆ ਜੀ। ਤੇ ਤੁਸੀਂ ਇੱਥੋਂ ਮਿੱਤਰੋ ਤੂੜੀ ਜੇ ਤੁਹਾਨੂੰ ਵਧੀਆ ਲਾਭਤ ਹੁੰਦੀ ਹੈ, ਫੈਕਟਰੀ 'ਚ ਤੁਸੀਂ ਭੇਜਣੀ ਹੈ ਤੂੜੀ, ਕਿਤੇ ਵੀ ਭੇਜਣੀ ਹੈ, ਤੇ ਇੱਥੋਂ ਤੂੜੀ ਲਿਜਾ ਕੇ ਤੁਸੀਂ ਆਪਦਾ ਮੁਨਾਫਾ ਲੈ ਸਕਦੇ ਆ ਜੀ।
ਦਾ ਮਾਲ ਆ, ਬੜੇ ਜੇ ਆਉਣਗੇ ਭਰਾਵਾ
ਹਾਂ,
ਉੱਥੇ ਰੌਲਾ ਪਾਉਣ ਨਾਲੋਂ।
ਦੇਣਾ ਪੈਣਾ ਬੰਦਾ ਭੈਣ
ਨਹੀਂ ਨਹੀਂ ਨਹੀਂ, ਬਾਹਰ ਦੀ ਤੂੜੀ ਆਊਗੀ।
ਉੱਥੇ ਸੀਲ ਕੇ ਕਹਿੰਦਾ ਮੈਂ ਕੰਡਾ ਨਹੀਂ ਤਲਾਉਣਾ, ਮੈਂ ਕੰਡਾ ਤਲਾਉਣਾ ਪਊਗਾ।
ਉੱਕਾ ਫੁੱਕਾ ਕਰਨਾ ਜੀ।
ਹੁਣ ਆਉਣਗੇ ਬਈ ਕੁੱਤੇ।
ਕਿੰਨੇ ਕਹਣਗੇ?
ਸੌ ਦੇ ਵਿੱਚੋਂ ਪੱਚੀ ਪਰਸੈਂਟ ਹੈਗੇ ਆ।
ਚੱਕ,
ਪੱਚੀ ਪਰਸੈਂਟ ਤਾਂ ਭੈਣ ਦੇ ਫਿਰ ਆਧੀ ਹੋਊਗਾ ਫਿਰ।
ਬੋਲੋ ਜੀ।
ਪਝੱਤਰ ਪਰਸੈਂਟ, ਪਝੱਤਰ ਪਰਸੈਂਟ ਥੋੜੀ
ਤੀਜਾ ਹਿੱਸਾ ਹੋ ਗਿਆ, ਚੌਥਾ
ਹਾਂ ਬਈ ਢਿੰਦੇ
ਬਾਹਰ ਦੀ ਤੂੜੀ ਐ ਤੇਰੇ
ਭੈਣ ਦੇ ਪਝੱਤਰ ਪਰਸੈਂਟ ਤਾਂ ਘੁੱਪੇ ਹੀ ਆ ਇਹਦੇ ਚ।
ਇਹ ਬਾਹਰ ਦੀ ਆ।
ਸਾਫ ਆਉਂਦਾ ਪੰਜ।
ਵਿੱਚ ਬਾਲੀ ਦਾ ਵੇ।
ਨਹੀਂ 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 ਨਹੀਂ, ਬਾਹਰ ਦੀ ਤੂੜੀ ਆ ਯਾਰ, ਤੁਹਾਨੂੰ ਮੈਂ ਦੱਸਤਾ।
ਬਾਹਲੀ ਹੈਗੀ ਯਾਰ ਬਈ ਪਝੱਤਰ ਪਰਸੈਂਟ
ਨਹੀਂ, ਪਝੱਤਰ ਪਰਸੈਂਟ ਗੜੁੱਪੇ ਹੈਗਾ, ਪੱਚੀ ਪੱਚੀ ਪਰਸੈਂਟ ਆ ਗੜੁੱਪੇ।
ਯਾਰ ਤੂੰ ਲੱਦ ਕੇ ਲਿਆਇਆ।
ਪੱਚੀ ਪਰਸੈਂਟ ਆਖਿਆ।
ਹਾਂ
ਪੱਚੀ ਪਰਸੈਂਟ ਕੜੇਪੇ ਆ
ਹਾਂ,
ਹਾਂ,
ਤੇ ਬਾਕੀ ਪਝੱਤਰ ਪਰਸੈਂਟ ਤੂੜੀ ਸਹੀ ਹੈ।
ਆਊਗੀ ਸੁੱਕੀ ਗਿੱਲੀ ਜੀ।
ਮੋਟੇ ਮੋਟੇ ਜੇ
ਹਾਂ ਹਾਂ, ਆਊਗੀ ਜਿਹੜੀ ਗੱਲ ਕਰਨੀ ਹੈ।
ਸੁੱਕੀ ਗਿੱਲੀ ਵੀ ਆਊਗੀ ਮਾੜੀ ਮੋਟੀ।
ਹੈਗੀ ਆ।
ਬੋਲੋ ਜੀ। ਕੱਢ ਦੇ ਕਿਹੜੇ ਫਿਰ ਅੱਜ।
ਚੰਗੀ ਤੂੜੀ ਵਧੀਆ ਮਿਲੀ ਜਾਂਦੀ, ਦੋ ਢਾਈ ਡੰਗਰਾਂ ਨੇ ਖਾਣੀ ਹਾਂ।
ਲੈ ਬਈ ਇਹ ਬਾਹਰ ਦੀ ਤੂੜੀ ਆ, ਵੈਸੇ ਸੌਦਾ ਹੋਊਗਾ ਕਿੰਨੇ ਨੂੰ ਹੋ ਜੇ ਕੋਈ ਪਤਾ ਨਹੀਂ, ਇਹਦਾ ਵੇਖਦੇ ਆ। ਗਾਹਕ ਫਿਲਹਾਲ ਘੱਟ ਲੱਗਦਾ ਯਾਰ, ਹੈ ਹੀ ਨਹੀਂ ਕੋਈ ਗਾਹਕ, ਕੋਈ ਘੱਟ ਕੀ ਲੱਗਣਾ, ਹੈ ਹੀ ਨਹੀਂ।
ਪਿੰਡ ਵਾਲਾ ਕੋਈ ਹੈ ਨਹੀਂ।
ਰੱਖ ਡੇਢ ਸੌ ਫਿਰ, ਕੋਈ ਨਹੀਂ ਜਾਣਗੇ।
ਡੇਢ ਸੌ, ਡੇਢ ਸੌ ਆ ਕਹਿੰਦੇ ਲੈ ਡੇਢ ਸੌ। ਹਾਂ ਬਈ,
ਮੈਂ ਕੀ ਦੇਖਾਂ, ਤੂੰ ਵੇਖ।
ਵੇਖਣਾ ਕੀ, ਡੇਢ ਸੌ ਰੱਖਤਾ ਉਹਨੇ, ਦੱਸ ਤੂੰ।
ਚੱਲ ਵੇਖ ਲਓ ਜੇ ਕਾਹੇ ਜੋਗਾ ਇਹਨੂੰ ਕਰ
ਕਿਸੇ ਦੇ ਭੇਜਣੀ ਆ, ਆਪਾਂ ਤਾਂ ਬਾਈ ਨੂੰ ਕਹਿੰਦਾ ਸੀ ਸਾਰਾ ਮਾਰਿਆ ਵੀ ਪੁੱਛ ਲਾ, ਫੇਰ ਪੁੱਛਣਾ ਬਾਕੀ ਉਹਨੂੰ।
ਅਸੀਂ ਕਿਹੜਾ ਆਪ ਲਵਾਉਣੀ ਆ?
ਬਾਕੀ ਕਹਿੰਦਾ ਸੀ ਕੱਲ ਆਉਂਦਾ ਸੀ, ਵੇਖ ਲਾਂਗੇ।
ਵੇਲਾ ਸੁੱਕੀ ਦੇ ਹੋਣਗੀਆਂ ਤਾਂ ਹੋਰ ਤੇਰੀ ਕੋਈ ਰੰਗ ਹੀ ਵੱਡਿਆ
ਉਹ ਪੰਡਾ ਸ਼ਰੇਆਮ ਵੇਚੀ ਜਾਂਦੀ ਆ ਕੜਪੇ ਬਾਹਰ ਨੂੰ।
ਹੂੰ।
ਬੋਲ।
ਉਹ ਪੱਚੀ ਪਰਸੈਂਟ ਕਹੀ ਜਾਂਦੇ।
ਬੋਲਾਂ ਮੈਂ ਕਿ ਤੂੰ ਦੱਸਣਾ ਕੀ ਆ,
ਮੈਂ ਤਾਂ ਨਾ ਡੇਢ ਸੌ ਰੱਖਤਾ ਫਿਰ ਚੱਲ
ਦਸ ਤਾਂ ਦਸ ਤਾਂ ਡੇਢ ਸੌ ਰੁਪਈਆ ਹੋਰ ਬਸ। ਬਾਈ ਨਾਲ ਸੌ ਹੀ ਰੱਖਿਆ ਸੀ ਮੈਂ ਤਾਂ, ਸਿੱਧੇ ਪੰਜਾਹ ਵਧਾ ਦੇ।
ਮਾੜਾ ਪੁੱਛ ਲੈ ਜਾ ਜਾ ਬਾਬਾ।
ਪੁੱਛ ਲੈ ਯਾਰ, ਉਹ ਕਿਰਾਇਆ ਵੀ ਨਹੀਂ, ਕਿਰਾਏ ਤੇ ਮਾਲ ਆ ਆਪਣਾ ਵੀ।
ਹਾਂ
ਉਹਨੂੰ ਕਹ ਦੋ ਸੌ ਰੁਪਈਆ, ਪੌਣੇ ਦੋ ਸੌ ਲਾਈ ਜੂਗੀ ਆ।
ਹੈਂ,
ਹਾਂ।
ਆਏ ਨੀ ਵੀ ਪੁੱਛਣਾ, ਤੇਰੇ ਸਾਹਮਣੇ ਜਿਹੜੀ ਗੱਲ ਹੋਊਗੀ ਸਾਹਮਣੇ ਹੋਊਗੀ। ਸਾਡੇ ਕੋਲ ਦੋ ਨੰਬਰ ਵਾਲਾ ਕੰਮ ਨਹੀਂ ਹੈਗਾ ਵੀ ਮੈਂ ਵੀ ਡੇਢ ਸੌ ਕਹਿੰਦਾ, ਪੌਣੇ ਦੋ ਸੌ ਪੁੱਛ ਲਾਂ।
ਸਾਹਮਣੇ ਕਰਾਂਗੇ ਗੱਲ, ਐਵੇਂ ਗੱਲ
ਪੌਣੇ ਦੋ ਸੌ ਮੁੜ ਕੇ ਉਹ ਅੜ ਜੇ ਭੈਣ ਚੋਦ ਇੱਥੇ ਆਪਣਾ ਵੇਖ ਲੈ
ਜੇ ਉਹਨੇ ਕਿਹਾ ਹਾਂ, ਤੂੰ
ਫਿਰ
ਪੰਡਾ।
ਮੈਂ ਮੈਂ ਤੈਨੂੰ ਕੀ ਲੋੜ ਆ, ਮੈਂ ਕਿਹੜਾ ਉਹ ਕਰ ਰਿਹਾ।
ਵਾਲਾ
ਹਾਂ, ਲਾ ਦੇ ਫੋਨ, ਘਕਾ ਦੇ, ਮਿੰਟ ਹੀ ਮਾਰ।
ਜੇ ਉਹਨੇ ਕਿਹਾ ਵੀ ਲੈਣਾ।
ਤੂੜੀ ਦਾ ਤਾਂ ਮੇਰੇ ਹਿਸਾਬ ਚ ਹੈ ਨਹੀਂ, ਨਹੀਂ ਤਾਂ ਤੂੜੀ ਤਾਂ ਮੈਂ ਲੈ ਜਾਂਦਾ।
ਹਾਂ,
ਉਹ ਕਮਰਾ ਛੋਟਾ, ਤੂੜੀ ਜ਼ਿਆਦੇ ਪੈਣੀ ਨਹੀਂ।
ਉਹ ਇੱਕ ਤੋਂ ਕੋਈ ਪੜਨਾ ਜੇ ਦੱਸੀ ਜਾਂਦਾ ਇਹ ਭਾਅ ਤਾਂ ਫਿਰ ਜਾਇਜ਼ ਹੀ ਆ।
ਅੱਧੀ ਬਾਹਰ ਲਾ ਲਈ,
ਬਾਹਰ ਹੀ ਆ, ਕਿਹੜਾ ਥਾਂ ਹੈਗਾ ਕਿਤੇ ਲਾਉਣ ਨੂੰ। ਬਾਹਰ ਲਾਉਣ ਨੂੰ ਫੇਰ ਤਾਂ ਆਪਾਂ ਚੱਕ ਦਿੰਦੇ ਕਿ ਝੋਕਾ ਕੁਛ ਨਹੀਂ ਹੁੰਦਾ ਸੀਗਾ।
ਅੱਧੀ ਅੱਧੀ ਕਰ ਲਓ ਫਿਰ। ਹਾਂ,
ਹੋਰ ਮੂਹਰੇ ਥਾਂ ਹੈ ਨਹੀਂ ਮੇਰੇ ਕੇ, ਮੈਨੂੰ ਹੀ ਦੁਖੀ ਹੋਣਾ ਪੈਣਾ ਨਾ। ਮੈਂ ਚੱਕ ਚੱਕ ਪੰਡਾ ਮੈਂ ਕਿਵੇਂ ਚਲਾਉਂਦਾ।
ਇਹ ਵੀ ਕਰਦੇ ਆ। ਹੈਲੋ, ਹਾਂਜੀ, ਹੈਲੋ,
ਅੱਜ ਹੱਥ ਬੜੇ ਠਰੀ ਜਾਂਦੇ ਹਨਾ,
ਠੀਕ ਆ ਜੀ,
ਹੱਥ ਠਰਦੇ ਅੱਜ।
ਆਇਆ ਵਿਆ।
ਆਇਆ ਵੀ ਲੈ ਬਈ, ਇਹਦਾ ਪਤਾ ਨਹੀਂ ਹਲੇ ਕੀ ਬਣਨਾ ਤੂੜੀ ਦਾ, ਕਿੰਨੇ ਨੂੰ ਲੈਂਦੀ ਆ, ਕੀ ਹਿਸਾਬ ਰਹਿੰਦਾ, ਵੇਖਦੇ ਆ। ਗੁਰਨੈਲ ਸਿੱਧੂ ਬਾਈ, ਕੀ ਹਾਲ ਚਾਲ ਹੈ ਜੀ? ਮਹਾਰਾਜ ਤੋਂ ਦੇਖ ਰਿਹਾ ਜੀ ਕਿਰਨਪਾਲ ਸਿੰਘ ਨਥਾਣਾ। ਬਾਸਮਤੀ ਦੇ ਰੇਟ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਰਿਸਕਣ ਦੀ ਸੰਭਾਵਨਾ ਵੱਧ ਰਹੀ ਹੈ ਜੀ, ਕਿਉਂਕਿ ਕੱਲ ਜਿਹੜੀ ਖਬਰ ਆਈ ਆ ਆਪਾਂ ਗਰੁੱਪ ਦੇ ਵਿੱਚ, ਵਟਸਐਪ ਗਰੁੱਪ ਦੇ ਵਿੱਚ ਪਾਈ ਆ, ਤੇ ਖੁਸ਼ਖਬਰੀ ਇੱਕ ਵੀ ਵਪਾਰ ਖੁੱਲਣ ਜਾ ਰਿਹਾ, ਜਿਹੜਾ ਮਤਲਬ ਪਹਿਲਾਂ ਲੜਾਈ ਦੀ ਜੰਗ ਕਰਕੇ ਵਪਾਰ ਰੁਕਿਆ ਹੋਇਆ ਸੀ ਨਾ, ਤੇ ਦੋ ਦੇਸ਼ਾਂ ਦੇ ਵਿੱਚ ਭੜਕੂ ਜਿਹਾ ਪਿਆ ਹੋਇਆ ਸੀ, ਉਹਦਾ ਹੁਣ ਮਸਲਾ ਸੁਲਝ ਗਿਆ ਬਾਈ, ਤੇ ਹੁਣ ਵਪਾਰ ਜਾਣੀ ਉਹ ਦੇਸ਼ਾਂ ਨਾਲ ਖੁੱਲ ਜਾਣਾ। ਇੱਕ ਤਾਂ ਈਰਾਨ ਦੇਸ਼ ਸੀਗਾ, ਤੇ ਆਪਾਂ ਬਾਕੀ ਪੋਸਟ ਪਾਈ ਆ ਬਾਈ ਹਨਾ। ਤੇ ਮੇਰੇ ਵੀਰੋ, ਆਉਣ ਵਾਲੇ ਦਿਨਾਂ ਦੇ ਵਿੱਚ ਬਾਸਮਤੀ ਦੇ ਰੇਟ ਜਿਹੜੇ ਰਿਸਕਣ ਵਾਲੇ ਆ ਥੋੜੇ ਥੋੜੇ, ਬਾਕੀ ਦੇਖਦੇ ਆ ਵੀ ਇਹ ਕਿੰਨੇ ਰਿਸਕ ਦੇ ਆ ਜੀ। ਤੇ ਇਹ ਪਾਈ ਆ ਹਿੰਦੂ ਅਖਬਾਰ ਵਾਲੇ ਨੇ ਪੋਸਟ, ਜਿਹਦੀ ਮੈਂ ਗੱਲ ਕਰੀ ਜਾਂਦਾ ਹਨਾ, ਆਪਾਂ ਮਨੋਂ ਨਹੀਂ ਬਣਾਇਆ ਕੁਛ ਵੀ।
ਹਿੰਦੂ ਅਖਬਾਰ ਆ ਕੋਈ, ਉਹਦੇ ਤੇ ਖਬਰ ਆਈ ਹੈ ਜੀ, ਤੇ ਉਹਦੀ ਡਿਟੇਲ ਆਪਾਂ ਤੁਹਾਨੂੰ ਦੱਸੀ ਜਾਂਦੇ ਆ ਵੀ ਜਿਹੜਾ ਵਪਾਰ ਹੁਣ ਬਾਸਮਤੀ ਦਾ ਥੋੜਾ ਜਿਹਾ ਐਕਸਪੋਰਟ ਇੰਪੋਰਟ ਖੁੱਲ ਜਾਣੀ ਆ, ਤੇ ਉਹਦੇ ਕਰਕੇ ਵੀ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਬਾਸਮਤੀ ਦੇ ਰੇਟ ਵਧਣ ਨੂੰ ਵੇਖਣ ਮਿਲ ਜਾਣ, ਕਿਉਂਕਿ ਸਾਰੇ ਆਂਦੇ ਸੀ ਉਦੋਂ ਜਨਵਰੀ ਫਰਵਰੀ ਦੇ ਵਿੱਚ ਮਸਲੇ ਸੁਲਝ ਕੇ ਰੇਟ ਵੱਧ ਸਕਦੇ ਆ ਵੀ, ਕਿਉਂਕਿ ਮਹੀਨਾ ਡੇਢ ਮਹੀਨਾ ਦੋ ਮਹੀਨੇ ਚੱਲਦੇ ਰਹਿੰਦੇ ਆ ਮਸਲੇ ਲੜਾਈ ਦੇ। ਤੇ ਹੁਣ ਉਹ ਜਦੋਂ ਮਸਲਾ ਹੱਲ ਹੱਲ ਹੋ ਗਿਆ ਤੇ ਜੇ ਬਾਸਮਤੀ ਆਪਣਾ ਚੌਲ ਬਾਹਰ ਜਾਣ ਲੱਗਦਾ ਜੀ, ਤੇ ਇਹਦੇ ਕਰਕੇ ਰੇਟ 'ਚ ਜ਼ਰੂਰ ਸੁਧਾਰ ਹੋਊਗਾ। ਪਰ ਚੌਲਾਂ ਦੇ ਵਿੱਚ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਦੋ ਸੌ ਰੁਪਈਏ ਗਿਰਾਵਟ ਵੇਖਣ ਨੂੰ ਮਿਲੀ ਸੀਗੀ ਆ ਪਿੱਛੇ ਜਿਹੇ ਦਿਨਾਂ 'ਚ। ਤੇ ਪਰ ਹੁਣ ਆਉਣ ਵਾਲੇ ਦਿਨਾਂ 'ਚ ਵੇਖਦੇ ਆ ਬਈ ਹਫ਼ਤੇ ਤੱਕ ਦਸਾਂ ਦਿਨਾਂ 'ਚ ਕੀ ਇਹਦਾ ਮਤਲਬ ਰਿਜ਼ਲਟ ਆਉਂਦਾ, ਜਿਹੜਾ ਇਹ ਮਸਲਾ ਸੁਲਝ ਗਿਆ, ਕਿੰਨਾ ਕੁ ਵਪਾਰ ਖੁੱਲਦਾ ਤੇ ਕਿੰਨਾ ਕੁ ਰੇਟ ਵੱਧਦਾ, ਇਹਦਾ ਆਪਾਂ ਨੂੰ ਹਫ਼ਤੇ ਦੇ ਵਿੱਚ ਵਿੱਚ ਰਿਜ਼ਲਟ, ਦਸਾਂ ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਜਿਹੜਾ ਵੇਖਣ ਨੂੰ ਮਿਲ ਜੂਗਾ ਜੀ। ਤੇ ਹੋ ਗਿਆ ਮਸਲਾ, ਹੋ ਗਈ? ਅੱਛਾ, ਹੋਈ ਨਹੀਂ ਹਲੇ,
ਉਹ ਤਿੰਨ ਸੌ ਸਾਡੀ ਵਿਕਦੀ ਆ, ਮੈਂ ਵੇਚ ਲੂੰ।
ਠੀਕ ਆ। ਅਵਤਾਰ ਸਿੰਘ ਬਾਈ ਕਹਿੰਦੇ ਢਿੱਲੋਂ ਸਾਹਿਬ ਕੀ ਹਾਲ? ਨਹੀਂ ਵਿਕੀ ਬਾਈ ਇਹ ਟਰਾਲੀ, ਤੇ ਬਾਈਆਂ ਦਾ ਤਿੰਨ ਸੌ ਨੂੰ ਵਿਕਦੀ ਆ ਆਪਣੀ, ਤੇ ਮੈਂ ਨਹੀਂ ਇਹ ਰੇਟ ਤੇ ਵੇਚਣੀ, ਤੇ ਇਹ ਤੂੜੀ ਵਿਕੀ ਨਹੀਂ ਬਾਈ। ਹੋਰ ਸੁਣਾ, ਕੀ ਬਣਦਾ ਬਣਾਉਂਦਾ, ਕਿਵੇਂ ਚੱਲਦਾ ਚੈਨਲ ਬਰਾੜ ਮਾਡਲ? ਹੁਣ ਨਾਂ ਚੇਂਜ ਕਰਤਾ ਬਰਾੜ ਫਾਰਮ, ਸਹੀ ਹੈ। ਗਿਆ ਨਹੀਂ ਮਾਘੀ ਦੇ ਮੇਲੇ ਤੇ?
ਗਏ ਸੀ।
ਬਣਾ ਲਈ ਵੀਡੀਓ? ਚੱਲ ਵਧੀਆ, ਸਹੀ ਆ। ਤੇ ਬਾਕੀ ਸਬਜ਼ੀ ਮੰਡੀ ਦੀ ਵੀਡੀਓ ਬਾਈ ਅੱਜ ਆ ਜਾਣੀ ਆ ਆਪਣੇ ਚੈਨਲ ਤੇ, ਹਨਾ। ਤੇ ਤੁਹਾਨੂੰ ਦੱਸਦੇ ਆ ਆਲੂਆਂ ਤੇ ਗੋਭੀ ਤੇ ਮਟਰਾਂ ਦਾ ਰੇਟ, ਟਮਾਟਰ ਦਾ ਤੇ ਪਿਆਜ਼ ਦਾ, ਇਹ ਪੰਜਾਂ ਚੀਜ਼ਾਂ ਤੇ ਮਤਲਬ ਤੁਹਾਡੀ ਨਿਗਾਹ ਟਿਕੀ ਹੁੰਦੀ ਹੈ ਵੀ ਇਹ ਰੇਟ ਜੇ ਹਿਲਦੇ ਜੁਲਦੇ ਰਹਿੰਦੇ ਆ ਨਾ, ਤੇ ਆਉਣ ਵਾਲੇ ਦਿਨਾਂ 'ਚ ਵੇਖਦੇ ਇਹਨਾਂ ਦਾ ਵੀ ਰੇਟ। ਅੱਜ ਵੀ ਇਹਨੇ ਤਾਜ਼ਾ ਤਾਜ਼ਾ ਰੇਟ ਜਿਹੜਾ ਕੀ ਚੱਲਦਾ ਜੀ ਸਬਜ਼ੀ ਮੰਡੀ ਦਾ ਬਾਈ। ਜਗਸੀਰ ਸਿੰਘ ਸਿੱਧੂ, ਮੈਂ ਭੂਆ ਕੋਲੇ ਆਇਆ ਕੋਟਕਪੂਰਾ ਦੇ ਲਾਗੇ ਪਿੰਡ ਢਿੱਲਵਾਂ ਦੇ ਕੋਠੇ ਹਵਾਨਾ ਸਿੰਘ ਵਾਲ। ਬੱਲੇ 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 ਬਈ, ਆਪਣੇ ਨੇੜੇ ਹੀ ਆਇਆ ਬੈਠਾ ਹੈ, ਗਵਾਂਢੀ ਪਿੰਡ ਹੀ। ਮੇਰਾ ਪਿੰਡ ਢਿੱਲਵਾਂ ਕਲਾਂ ਬਾਈ, ਤੇ ਬਾਈ ਆਇਆ ਬੈਠਾ ਕੋਠੇ ਹਵਾਨਾ ਸਿੰਘ ਵਾਲੇ ਹੈ।
ਉਹ ਨਾ ਤੇ ਰਿਸ਼ਤੇਦਾਰ।
ਹਾਂ, ਹਵਾਨਾ ਵਾਲੇ ਦੇ ਬੰਦੇ ਆਪਾਂ ਨੂੰ ਵੀ ਜਾਣਦੇ ਆ ਬਥੇਰੇ ਬਾਈ, ਲੋਗੇ ਵਰਗੇ ਹੋ ਗਏ, ਫੌਜੀ ਵਰਗੇ ਹੋ ਗਏ, ਹਨਾ, ਸਾਰੇ ਬੰਦੇ ਹੀ ਜਾਣਦੇ ਆ। ਫੌਜੀ ਪੰਜਾਬ ਸਿੰਧ ਬੈਂਕ ਵਾਲਾ ਢਿੱਲੋਂ ਸਾਹਿਬ, ਉਧਰ ਲੋਗਾ ਢਿੱਲੋਂ ਆ ਗਿਆ, ਚਾਚਾ ਆਪਣਾ ਕੁਲਦੀਪ ਢਾਲੀ ਵਾਲਾ ਭਰਾ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਆ? ਤੇ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ। ਅੱਜ ਸਿਰਾ ਰੇਟ ਰਿਹਾ ਜੀ ਦੋ ਸੌ ਪਚਾਨਵੇਂ ਰੁਪਈਏ ਸਬਜ਼ੀ ਮੰਡੀ ਦੇ ਵਿੱਚ। ਵੇਨੇ ਅੱਜ ਕਿੰਨੇ ਕੁ ਪੜਾਕੇ ਪੈਂਦੇ, ਕਿਉਂਕਿ ਕੱਲ ਜਿਹੜਾ ਮਾਲ ਆਇਆ ਨਹੀਂ ਮੰਡੀ 'ਚ, ਤੇ ਕੱਲ ਗਾਹਕ ਵੀ ਘੱਟ ਸੀਗਾ ਮੰਡੀ 'ਚ, ਤੇ ਲੋਹੜੀ ਕਰਕੇ ਤਾਂ ਚਲੋ ਵਧੀਆ ਮਾਲ ਵਿਕਿਆ, ਕਿਉਂਕਿ ਅਗਲੇ ਦਿਨ ਮਾਘੀ ਹੁੰਦੀ ਹੈ, ਲੰਗਰ ਚੱਲਦੇ ਆ ਨਾ। ਤੇ ਅੱਜ ਰੇਟਾਂ ਦੇ ਵਿੱਚ ਵੇਨੇ ਆ ਬਾਈ ਕਿੰਨਾ ਕੁ ਟਿਕਾਊ ਰਿਹਾ, ਕਿੰਨਾ ਕੁ ਹਿੱਲਿਆ ਜੁਲਿਆ, ਤੇ ਤੁਹਾਨੂੰ ਅਗਲੀ ਵੀਡੀਓ 'ਚ ਮਿਲਦੇ ਆ ਫਿਰ। ਧੰਨਵਾਦ ਜੀ। ਲੱਖਾ ਸਰਪੰਚ ਭੂਆ ਦਾ ਮੁੰਡਾ ਹੈ ਜੀ ਆਪਣੀ ਦਾ। ਬੱਲੇ ਬੱਲੇ ਬੱਲੇ, ਠੀਕ ਆ ਬਾਈ ਜੀ, ਠੀਕ ਆ। ਹੋਰ ਭਰਾ ਠੀਕ ਠਾਕ ਆ? ਸਿਹਤਾਂ ਕਾਇਮ ਆ ਜੀ? ਜਸਬੀਰ ਸੁੱਖੋਂ, ਕੀ ਹਾਲ ਚਾਲ ਆ ਵੀਰ? ਠੀਕ ਆ ਬਾਈ ਜੀ, ਵਧੀਆ ਜੀ। ਚਲੋ ਠੀਕ ਆ ਬਾਈ, ਮਿਲਦੇ ਆ ਜੀ।